ਜਿਨ੍ਹਾਂ ਘਰਾਂ ਵਿੱਚ ਮਾਂ ਨਹੀਂ ਹੁੰਦੀ, ਉਹਨਾਂ ਦੇ ਵਿਹੜੇ ਛਾਂ ਨਹੀਂ ਹੁੰਦੀ। ਪੁੱਤ ਭਾਵੇਂ ਜਾਨ ਵੀ ਮੰਗਣ, ਮਾਵਾਂ ਕੋਲੋਂ ਨਾ ਨਾ ਹੁੰਦੀ, ਮਾਵਾਂ ਕੋਲੋਂ ਨਾ ਨਾ ਹੁੰਦੀ। ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਮਾਂ ਦੇ ਪਿਆਰ, ਮੁਹੱਬਤ ਤੇ ਸਤਿਕਾਰ ਨੂੰ ਲੈ ਕੇ ਗੱਲ ਕਰਾਂਗੇ। ਇਸ ਐਪੀਸੋਡ ਦੇ ਵਿੱਚ ਮਾਂ ਇੱਕ ਉਹ ਤਾਕਤ ਹੈ, ਮਾਂ ਇੱਕ ਉਹ ਸੱਚੀ ਸੁੱਚੀ ਮੁਹੱਬਤ ਹੈ, ਪਿਆਰ ਹੈ। ਖੁਦ ਖੁਦਾ ਵੀ ਮਾਂ ਦੇ ਚਰਨਾਂ 'ਚ ਸ਼ੀਸ਼ ਨਿਵਾਉਂਦਾ ਹੈ, ਕਿਉਂਕਿ ਖੁਦਾ ਨੂੰ ਵੀ ਜਨਮ ਦੇਣ ਵਾਲੀ, ਪਰਮਪਿਤਾ ਪਰਮਾਤਮਾ ਨੂੰ ਵੀ ਜਨਮ ਦੇਣ ਵਾਲੀ ਖੁਦ ਮਾਂ ਹੈ। ਮਾਂ ਦਾ ਦਰਜਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਉੱਚਾ ਹੈ। ਮਾਂ ਨੂੰ ਲੈ ਕੇ ਬਹੁਤ ਸਾਰੇ ਗੀਤ ਲਿਖੇ ਗਏ ਨੇ। ਮਾਂ ਦੀ ਮਮਤਾ ਇੱਕ ਅਜਿਹੀ ਮੂਰਤ ਹੈ ਜਿਸ ਨੂੰ ਕੋਈ ਵੀ ਆਪਣੇ ਅੱਖਾਂ ਤੋਂ ਦੂਰ ਨਹੀਂ ਕਰਨਾ ਚਾਹੁੰਦਾ ਹੈ। ਮੁਬਾਰਕਬਾਦ ਨੇ ਉਹ ਰੂਹਾਂ ਜਿਨ੍ਹਾਂ ਨੂੰ ਮਾਂ ਦਾ ਪਿਆਰ ਅੱਜ ਵੀ ਮਿਲ ਰਿਹਾ ਹੈ। ਔਰ ਬਹੁਤ ਸਾਰੇ ਅਜਿਹੇ ਕੇਸਿਸ ਨੇ ਜਿਸ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੇ ਤੋਂ ਦੂਰ ਮਾਂ ਨੂੰ ਕਰ ਲਿੱਤਾ ਹੈ ਜਾਂ ਮਾਂ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਸਰੀਰਕ ਤੌਰ ਤੇ ਜਾ ਚੁੱਕੀ ਹੈ, ਉਹਨਾਂ ਵਿਹੜਿਆਂ ਦੀ ਇਸ ਕਵੀ ਨੇ, ਇਸ ਸ਼ਾਇਰ ਨੇ ਗੱਲ ਕੀਤੀ ਹੈ। ਬਹੁਤ ਸੋਹਣਾ ਮੁਖੜਾ, ਚੰਦ ਕੁ ਲਾਈਨਾਂ ਹੈ ਔਰ ਇਹਨਾਂ ਲਾਈਨਾਂ ਦੇ ਵਿੱਚ ਹੀ ਮਾਨਯੋਗ ਕਵੀ ਜੀ ਨੇ ਜੋ ਆਪਣੀ ਸੋਚ ਦਾ ਮੁਜ਼ਾਹਿਰਾ ਕੀਤਾ ਹੈ, ਸੈਲੂਟ ਹੈ ਉਸ ਨੂੰ। ਦੋਸਤੋ, ਕੁਲਦੀਪ ਮਾਣਕ ਦਾ ਇੱਕ ਗੀਤ ਹੈ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਉਹ ਦੁਨੀਆ ਵਾਲਿਓ। ਲੇਕਿਨ ਦੋਸਤੋ, ਜਿੱਥੇ ਬੱਚੇ ਮਾਂ ਤੋਂ ਬਿਨਾਂ ਅਧੂਰੇ ਨੇ, ਉੱਥੇ ਮਾਂ ਵੀ ਬੱਚਿਆਂ ਤੋਂ ਬਿਨਾਂ ਅਧੂਰੀ ਹੈ। ਮਾਂ ਦੇ ਜਾਣ ਤੋਂ ਬਾਅਦ ਘਰ ਦੀ ਰੌਣਕ ਹਮੇਸ਼ਾ ਲਈ ਖਤਮ ਹੋ ਜਾਂਦੀ ਹੈ। ਮਾਂ ਇੱਕ ਉਹ ਪਵਿੱਤਰ ਜੋਤ ਹੈ ਜੋ ਸਭ ਨੂੰ ਰੌਸ਼ਨੀ ਵੱਲ ਲੈ ਕੇ ਜਾਂਦੀ ਹੈ। ਇਹ ਬਿਲਕੁਲ ਸੱਚ ਹੈ। ਜਦੋਂ ਆਪਾਂ ਕਿਸੇ ਵੱਡੀ ਮੁਸੀਬਤ ਵਿੱਚ ਫਸ ਜਾਂਦੇ ਹਾਂ ਤਾਂ ਅੱਖਾਂ ਬੰਦ ਕਰਕੇ ਸਿਰਫ ਤਾਂ ਸਿਰਫ ਆਪਣੀ ਮਾਂ ਨੂੰ ਯਾਦ ਕਰੋ ਔਰ ਮਾਂ ਉਸ ਵੇਲਾ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀ ਹੈ ਔਰ ਫਿਰ ਮਾਂ ਦੀ ਕੀਤੀ ਹੋਈ ਅਰਦਾਸ ਨੂੰ ਉਹ ਪਰਮਾਤਮਾ ਵੀ ਨਹੀਂ ਮੋੜਦਾ ਹੈ। ਸੋ ਮਾਂ ਦੇ ਨਾਮ ਦੇ ਨਾਲ ਸਾਡੀ ਪਹਿਚਾਣ ਹੈ। ਮਾਂ ਇੱਕ ਉਹ ਪਵਿੱਤਰ ਜੋਤ ਹੈ ਜਿਸ ਦੀ ਇੱਕ ਇੱਕ ਕਿਰਨ ਦੇ ਵਿੱਚੋਂ ਬੱਚਿਆਂ ਲਈ ਅਸ਼ੀਰਵਾਦ ਹੈ। ਬੱਚਿਆਂ ਦੇ ਪਾਸਟ, ਭਵਿੱਖ ਤੇ ਵਰਤਮਾਨ ਨੂੰ ਲੈ ਕੇ ਮਾਂ ਦੀਆਂ ਦੁਆਵਾਂ ਹਮੇਸ਼ਾ ਉਸ ਦੀ ਜ਼ਿੰਦਗੀ ਨਾਲ ਹੁੰਦੀਆਂ ਨੇ। ਪਰ ਦੋਸਤੋ, ਬਹੁਤ ਸਾਰੇ ਅਜਿਹੇ ਬਦਨਸੀਬ ਲੋਕ ਨੇ, ਮਾਂ ਹੁੰਦਿਆਂ ਸੁੰਦਿਆਂ ਵੀ ਉਹ ਮਾਂ ਨੂੰ ਉਹ ਮੁਹੱਬਤ, ਉਹ ਪਿਆਰ, ਉਹ ਸਤਿਕਾਰ ਨਹੀਂ ਦਿੰਦੇ ਜਿਸ ਦੀ ਉਹ ਹੱਕਦਾਰ ਹੈ।
ਪਤਾ ਨਹੀਂ ਕੀ ਕਾਰਨ ਹੈ ਕਿ ਉਹ ਮਾਂ ਦੇ ਪਿਆਰ ਤੋਂ ਮਾਂ ਦੇ ਹੁੰਦਿਆਂ ਹੋਇਆਂ ਵੀ ਵਾਂਝੇ ਰਹਿ ਜਾਂਦੇ ਨੇ। ਉਹ ਲੋਕ ਉਹਨਾਂ ਪਰਿਵਾਰਾਂ ਤੋਂ ਪੁੱਛਣ, ਉਹ ਲੋਕ ਉਹਨਾਂ ਬੱਚਿਆਂ ਤੋਂ ਪੁੱਛਣ ਜਿਨ੍ਹਾਂ ਨੂੰ ਜਨਮ ਦੇਣ ਤੋਂ ਬਾਅਦ ਹੀ ਮਾਂ ਹਮੇਸ਼ਾ ਲਈ ਇਸ ਦੁਨੀਆ ਤੋਂ ਦੂਰ ਚਲੇ ਜਾਂਦੀ ਹੈ, ਜਿਨ੍ਹਾਂ ਦੇ ਮੁਕੱਦਰ ਦੇ ਵਿੱਚ ਮਾਂ ਦੇ ਦੀਦਾਰ ਹੀ ਨਹੀਂ ਹੈ। ਕਦੇ ਉਹਨਾਂ ਤੋਂ ਮਾਂ ਦੀ ਮਮਤਾ ਦਾ ਮੁੱਲ ਪੁੱਛ ਕੇ ਵੇਖੋ। ਕਿੰਨਾ ਸੋਹਣਾ ਸਾਹਿਤਕਾਰ ਨੇ ਲਿਖਿਆ ਹੈ, ਜਿਨ੍ਹਾਂ ਘਰਾਂ ਵਿੱਚ ਮਾਂ ਨਹੀਂ ਹੁੰਦੀ, ਉਹਨਾਂ ਦੇ ਵਿਹੜੇ ਛਾਂ ਨਹੀਂ ਹੁੰਦੀ। ਪੁੱਤ ਭਾਵੇਂ ਜਾਨ ਵੀ ਮੰਗਣ, ਮਾਵਾਂ ਕੋਲੋਂ ਨਾਂਹ ਨਹੀਂ ਹੁੰਦੀ, ਮਾਵਾਂ ਕੋਲੋਂ ਨਾਂਹ ਨਹੀਂ ਹੁੰਦੀ। ਅਕਸਰ ਸਿਆਣੇ ਬਜ਼ੁਰਗਾਂ ਦੇ ਕੋਲੋਂ ਵੀ ਆਪਾਂ ਸੁਣਦੇ ਹਾਂ ਕਿ ਮਾਂ ਜਦੋਂ ਆਪਣੇ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਰਾਤ ਨੂੰ ਪਿਸ਼ਾਬ ਕਰ ਦਿੰਦਾ ਹੈ ਤੇ ਮਾਂ ਖੁਦ ਗਿੱਲੀ ਜਗ੍ਹਾ ਤੇ ਲੰਮੀ ਪੈ ਜਾਂਦੀ ਹੈ ਔਰ ਆਪਣੇ ਬੱਚੇ ਵਾਸਤੇ ਸੁੱਕੀ ਜਗ੍ਹਾ ਦਾ ਇੰਤਜ਼ਾਮ ਕਰਦੀ ਹੈ। ਔਰ ਦੋਸਤੋ, ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਉਸ ਪੀੜਾ, ਉਸ ਦਰਦ ਨੂੰ ਮਹਿਸੂਸ ਕਰੋ ਕਿ ਉਸ ਵੇਲਾ, ਪਰ ਉਹ ਦਰਦ, ਉਹ ਪੀੜਾ ਮਾਂ ਨੂੰ ਮਹਿਸੂਸ ਨਹੀਂ ਹੁੰਦੀ, ਉਸ ਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਮੈਂ ਇਸ ਦੁਨੀਆ ਤੇ ਪੂਰਨ ਮਾਂ ਬਣ ਗਈ ਹਾਂ। ਦੋਸਤੋ, ਅੱਜ ਮਾਂ ਦੀ ਮਮਤਾ ਨੂੰ ਲੈ ਕੇ ਜਿੰਨੇ ਵੀ ਸਾਹਿਤਕਾਰ ਨੇ, ਜਿੰਨੇ ਵੀ ਗੀਤਕਾਰ ਨੇ, ਜਿੰਨੇ ਵੀ ਗਾਇਕ ਨੇ, ਜਿੰਨੇ ਵੀ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਹਰ ਇੱਕ ਨੇ ਆਪਣੀ ਸੋਚ ਨੂੰ ਲੈ ਕੇ, ਮਾਂ ਦੇ ਪ੍ਰਤੀ ਇੱਜ਼ਤ ਨੂੰ ਲੈ ਕੇ, ਸਨਮਾਨ ਨੂੰ ਲੈ ਕੇ ਬਹੁਤ ਕੁਝ ਰਚਿਆ ਹੈ। ਲੇਕਿਨ ਆਖਰ ਵਿੱਚ ਬੇਅੰਤ ਹੈ ਮਾਂ ਦਾ ਪਿਆਰ, ਬੇਅੰਤ ਹੈ ਮਾਂ ਦਾ ਪਿਆਰ। ਦੋਸਤੋ, ਅੱਜ ਦਿਲ ਕੀਤਾ ਹੈ ਕਿ ਮਾਂ ਦੀਆਂ ਇਹ ਜਿਹੜੀਆਂ ਚਾਰ ਸਤਰਾਂ ਮੇਰੀ ਨਜ਼ਰ 'ਚ ਸਵੇਰੇ ਸਵੇਰੇ ਆਈਆਂ, ਉਹਨਾਂ ਸਤਰਾਂ ਨੂੰ ਲੈ ਕੇ ਮੈਂ ਤੁਹਾਡੇ ਨਾਲ ਕੁਝ ਮਾਂ ਦੀ ਮਮਤਾ ਬਾਰੇ ਆਪਣੇ ਵਿਚਾਰ ਸਾਂਝੇ ਕਰਾਂ। ਮੈਨੂੰ ਇਹ ਤਾਂ ਪਤਾ ਨਹੀਂ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਨੇ। ਦੁਬਾਰਾ, ਮੈਨੂੰ ਇਹ ਤਾਂ ਪਤਾ ਨਹੀਂ ਕਿ ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗੇ ਨੇ, ਪਰ ਇਹ ਵਿਚਾਰ ਨਹੀਂ ਹੈ, ਇਹ ਸੱਚ ਹੈ। ਜਿਨ੍ਹਾਂ ਦੇ ਘਰਾਂ ਵਿੱਚ ਮਾਂ ਨਹੀਂ ਹੁੰਦੀ, ਉਹਨਾਂ ਵਿਹੜਿਆਂ ਵਿੱਚ ਛਾਂ ਨਹੀਂ ਹੁੰਦੀ। ਵਾਕਈ ਦੋਸਤੋ, ਜਦੋਂ ਆਪਾਂ ਸ਼ਾਮ ਨੂੰ ਥੱਕ ਹਾਰ ਕੇ ਆਪਣੇ ਘਰ ਜਾਂਦੇ ਹਾਂ ਤਾਂ ਜ਼ਰਾ ਯਾਦ ਕਰੋ ਜਦੋਂ ਸਾਡੀ ਮਾਂ ਮੰਜੇ ਤੇ ਬੈਠੀ ਵਿਹੜੇ 'ਚ ਸਾਡਾ ਇੰਤਜ਼ਾਰ ਕਰ ਰਹੀ ਹੁੰਦੀ ਹੈ, ਤੇ ਜਦੋਂ ਅਚਾਨਕ ਅਲੋਪ ਹੋ ਜਾਵੇ ਫਿਜ਼ੀਕਲੀ, ਤਾਂ ਸੱਚਮੁੱਚ ਉਹ ਦਿਲ ਕਿੱਡਾ ਵੱਡਾ ਹੋਏਗਾ ਜੋ ਇਹ ਸਾਰੀਆਂ ਚੀਜ਼ਾਂ ਬਰਦਾਸ਼ਤ ਕਰਦਾ ਹੈ, ਜਿਨ੍ਹਾਂ ਵਿੱਚੋਂ ਆਪਾਂ ਲੋਕ ਵੀ ਹਾਂ। ਜਦੋਂ ਮਾਂ ਆਪਣੇ ਜਿਗਰ ਦੇ ਟੁਕੜੇ ਨੂੰ ਵਿਦੇਸ਼ਾਂ ਵਿੱਚ ਭੇਜਦੀ ਹੈ ਤੇ ਬਾਕੀ ਪੁੱਛਦੇ ਨੇ ਕਿ ਪੁੱਤ ਕਿੰਨੀ ਕਮਾਈ ਕਰ ਲੈਂਦਾ, ਤੇ ਮਾਂ ਜਦੋਂ ਵੀ ਗੱਲ ਦੀ ਸ਼ੁਰੂਆਤ ਕਰੇਗੀ, ਉਹ ਇਸ ਗੱਲ ਤੋਂ ਸ਼ੁਰੂਆਤ ਕਰੇਗੀ ਕਿ ਪੁੱਤ ਤੂੰ ਖਾਣਾ ਖਾਧਾ ਹੈ ਜਾਂ ਨਹੀਂ ਖਾਧਾ ਹੈ, ਆਪਣੀ ਸਿਹਤ ਦਾ ਖਿਆਲ ਰੱਖੀਂ, ਕੰਮ ਤਾਂ ਜ਼ਿੰਦਗੀ 'ਚ ਹੁੰਦੇ ਹੀ ਰਹਿਣੇ ਹੈ। ਔਰ ਮੈਨੂੰ ਯਾਦ ਹੈ, ਮਾਂ ਰੋਟੀ ਖਾਣ ਤੋਂ ਪਹਿਲਾਂ ਇਹ ਗੱਲ ਜ਼ਰੂਰ ਕਹਿੰਦੀ ਹੁੰਦੀ ਸੀ ਕਿ ਪਤਾ ਨਹੀਂ ਮੇਰੇ ਪੁੱਤ ਨੇ, ਮੇਰੀ ਧੀ ਨੇ ਰੋਟੀ ਖਾਧੀ ਹੈ ਜਾਂ ਨਹੀਂ।
ਇਹ ਮੁਹੱਬਤ ਹੈ, ਇਹ ਬੱਚਿਆਂ ਦੇ ਨਾਲ ਪਿਆਰ ਹੈ। ਜੇ ਫਿਰ ਵੀ ਇੰਨਾ ਸੱਚਾ ਸੁੱਚਾ ਪਿਆਰ ਦੇਣ ਤੋਂ ਬਾਅਦ ਵੀ ਬੱਚੇ ਮਾਂ ਨੂੰ ਇਗਨੋਰ ਕਰਨ, ਦੁਰਕਾਰਨ, ਤਾਂ ਇਹੋ ਜਿਹੇ ਬਦਨਸੀਬ ਔਲਾਦ ਜ਼ਿੰਦਗੀ 'ਚ ਕਦੇ ਨਹੀਂ ਹੋ ਸਕਦੀ। ਕਮੈਂਟ ਜ਼ਰੂਰ ਦੇਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।